ਵਿਆਹਾਂ ਤੋਂ ਬਾਅਦ ਦੇ ਵਿੱਚ ਜਨਾਨੀਆਂ ਦੀ ਨੋਕ ਝੋਕ ਕਾਰਨ ਹੀ ਜਿਹੜੇ ਪਰਿਵਾਰ ਅੱਡ ਹੋ ਜਾਂਦੇ ਆ, ਉਦੋਂ ਕਿਵੇਂ ਹੁੰਦਾ ਸੀ?
ਜਿਹੜਾ ਪੁਰਾਣਾ ਜ਼ਮਾਨਾ ਸੀ ਨਾ ਬਿੱਲਿਆ, ਉਦੋਂ ਮਤਲਬ ਬੰਦਿਆਂ ਦੀ ਥੋੜ੍ਹੀ ਜਿਹੀ ਅਹਿਮੀਅਤ ਜ਼ਿਆਦਾ ਸੀ।
ਹਾਂਜੀ। ਹਾਂਜੀ।
ਕੀਮਤ ਸੀ। ਪੁਰਾਣੀਆਂ ਬੁੜੀਆਂ ਘੁੰਡ ਕੱਢਦੀਆਂ ਸੀ।
ਹਾਂਜੀ।
ਇੱਕ ਦੂਜੇ ਮੂਹਰੇ ਬੋਲਦੀਆਂ ਨਹੀਂ ਸੀ।
ਠੀਕ ਹੈ।
ਅੱਜ ਦਾ ਯੁੱਗ ਹੈ, ਕਿਸੇ ਦਾ ਘੁੰਡ ਨਹੀਂ, ਕਿਸੇ ਦਾ ਹੋਰ ਨਹੀਂ।
ਹਾਂਜੀ, ਹਾਂਜੀ।
ਹੁਣ ਲੜਾਈਆਂ, ਜੇ ਕਿਸੇ ਨੂੰ ਕੋਈ ਗੁੱਸਾ ਵੀ ਹੁੰਦਾ, ਉਹ ਘੁੰਡ 'ਚ ਪਤਾ ਹੀ ਨਹੀਂ ਸੀ ਹੁੰਦਾ ਵੀ ਇਹਨੂੰ ਗੁੱਸਾ ਕਿ ਕੀ ਹੈ। ਤੇ ਨਾ ਹੀ ਪਰਿਵਾਰਾਂ 'ਚ ਉਹ ਹੁੰਦਾ। ਅੱਗੇ ਤਾਂ ਜਦੋਂ ਖੇਤਾਂ ਤੋਂ ਬਲਦ ਆਉਂਦੇ ਤੇ ਬੁੜੀਆਂ ਘਰੇ ਲੜੀ ਜਾਂਦੀਆਂ ਤੇ ਬਲਦਾਂ ਦੀ ਟੱਲੀ ਸੁਣ ਜਾਂਦੀ ਉਹਨਾਂ ਨੂੰ ਖੜਕਦੀ, ਤੇ ਉੱਥੇ ਛਾਂ ਹੋ ਜਾਂਦੀਆਂ ਵੀ ਬੰਦਿਆਂ ਨੂੰ ਨਾ ਪਤਾ ਲੱਗ ਜੇ ਅਸੀਂ ਲੜਦੀਆਂ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਡਰਦੀਆਂ ਸੀ।
ਅੱਡੋ ਅੱਡ ਘੁੰਡ ਕੱਢ ਕੇ ਤੇ ਆਪਦੇ ਕੰਮਾਂ 'ਚ ਲੱਗ ਜਾਂਦੀਆਂ।
ਹਾਂਜੀ।
ਤੇ ਬੰਦਿਆਂ ਨੂੰ ਬਾਹਰੋਂ ਆ ਕੇ ਪਤਾ ਨਹੀਂ ਸੀ ਲੱਗਦਾ ਵੀ ਸਾਡੇ ਘਰੇ ਕੋਈ ਲੜਾਈ ਹੋਈ ਹੈ ਜਾਂ ਕੀ ਹੋਇਆ।
ਹਾਂਜੀ।
ਤੇ ਅੱਜ ਦਾ ਯੁੱਗ ਹੈਗਾ ਵੀ ਫੋਨ ਉੱਥੇ ਨਾਲ ਦੀ ਨਾਲ ਹੀ ਖੜਕ ਜਾਂਦੇ ਆ।
ਹਾਂਜੀ।
ਉਹ ਪੇਕੀ ਵੀ ਜਾ ਵੜਦਾ, ਸਹੁਰੀ ਵੀ ਜਾ ਵੜਦਾ, ਬੰਦੇ ਕੋਲੇ ਵੀ ਜਾ।
ਹਾਂਜੀ। ਇੱਕ ਇਹ ਹੋ ਗਿਆ ਨਾ ਕਿ ਬੱਸ ਆ ਗਿਆ, ਲੜ ਕੇ ਜਨਾਨੀਆਂ ਚਲੇ ਜਾਂਦੀਆਂ ਵੀ ਮੈਂ ਤਾਂ ਚੱਲੀ, ਹੈ ਨਾ। ਉਦੋਂ ਸਾਧਨ ਘੱਟ ਹੁੰਦੇ ਸੀ, ਜਾਨੂੰ ਗੁੱਸਾ ਠੰਡਾ ਹੋ ਜਾਂਦਾ ਹੁੰਦਾ ਸੀ।
ਸਾਧਨ ਵੀ ਘੱਟ ਸੀ ਤੇ ਦੇਸੀ ਖੁਰਾਕਾਂ ਸੀ।
ਹਾਂਜੀ।
ਸਹਿਣ ਸ਼ਕਤੀਆਂ ਵੀ ਸੀਗੀਆਂ।
ਸੀਗੀਆਂ, ਹਾਂਜੀ।
ਹਾਂਜੀ, ਹੁਣ ਸਹਿਣ ਸ਼ਕਤੀ ਵੀ ਕਿਸੇ 'ਚ ਨਹੀਂ ਹੈ।
ਹਾਂਜੀ।